ਲੋਕਾਂ ਦਿਆਂ ਪੱਥਰਾਂ ਦੀ ਸਾਨੂੰ ਭੀੜ ਜਰਾ ਨਾ ਹੋਈ, ਓ ਲੋਕਾਂ ਦਿਆਂ ਪੱਥਰਾਂ ਦੀ। ਦੁਨੀਆ ਜੋ ਮਰਜ਼ੀ ਕਰ ਲਵੇ, ਡਾਂਗਾਂ ਮਾਰ ਲਵੇ, ਫੱਟ ਦੇ ਦੇਵੇ, ਸੱਟ ਦੇ ਦੇਵੇ, ਗੋਲੀਆਂ ਚਲਾ ਲਵੇ ਦੁਨੀਆ, ਪਰ ਜਦੋਂ ਕੋਈ ਆਪਦਾ ਵੈਰ ਕਮਾਵੇ ਤੇ ਫਿਰ ਦੁੱਖ ਲੱਗਦਾ। ਦੁਨੀਆ ਦੇ ਦਿੱਤੇ ਫੱਟ ਮਿਟ ਜਾਣਗੇ, ਪਰ ਆਪਦਿਆਂ ਦੇ ਦਿੱਤੇ ਫੱਟ ਕਦੇ ਨਹੀਂ ਮਿਟਦੇ। ਦੁਨੀਆ ਭਾਵੇਂ ਤਲਵਾਰਾਂ ਮਾਰ ਲਵੇ, ਗੋਲੀਆਂ ਮਾਰ ਲਵੇ, ਬੰਦਾ ਜਰ ਜਾਂਦਾ, ਪਰ ਆਪਦੇ ਜਦੋਂ ਤਾਨੇ ਵੀ ਮਾਰਨ, ਉਹ ਜਰੇ ਨਹੀਂ ਜਾਂਦੇ। ਹਾਏ ਲੋਕਾਂ ਦਿਆਂ ਪੱਥਰਾਂ ਦੀ ਸਾਨੂੰ ਭੀੜ ਜਰਾ ਨਾ ਹੋਈ, ਓ ਲੋਕਾਂ ਦਿਆਂ ਪੱਥਰਾਂ ਦੀ, ਓ ਲੋਕਾਂ ਦਿਆਂ ਪੱਥਰਾਂ ਦੀ ਸਾਨੂੰ ਭੀੜ ਜਰਾ ਨਾ ਹੋਈ, ਲੋਕਾਂ ਦਿਆਂ ਪੱਥਰਾਂ ਦੀ ਸਾਨੂੰ ਭੀੜ ਜਰਾ ਨਾ ਹੋਈ, ਲੋਕਾਂ ਦਿਆਂ ਪੱਥਰਾਂ ਦੀ
ਸਾਨੂੰ ਭੀੜ ਜਰਾ ਨਾ ਹੋਈ, ਲੋਕਾਂ ਦਿਆਂ ਪੱਥਰਾਂ ਦੀ ਸਾਨੂੰ ਭੀੜ ਜਰਾ ਨਾ ਹੋਈ, ਲੋਕਾਂ ਦਿਆਂ ਪੱਥਰਾਂ ਦੀ
ਸਾਨੂੰ ਪੀੜ ਜਰਾ ਨਾ ਹੋਈ, ਸਾਨੂੰ ਪੀੜ ਜਰਾ ਨਾ ਹੋਈ, ਲੋਕਾਂ ਦਿਆਂ ਪੱਥਰਾਂ ਦੀ ਸਾਨੂੰ ਪੀੜ ਜਰਾ ਨਾ ਹੋਈ, ਲੋਕਾਂ ਦਿਆਂ ਪੱਥਰਾਂ ਦੀ ਸਾਨੂੰ ਪੀੜ ਜਰਾ ਨਾ ਹੋਈ, ਲੋਕਾਂ ਦਿਆਂ ਪੱਥਰਾਂ ਦੀ
ਸਾਨੂੰ ਪੀੜ ਜਰਾ ਨਾ ਹੋਈ, ਲੋਕਾਂ ਦਿਆਂ ਪੱਥਰਾਂ ਦੀ ਸਾਨੂੰ ਪੀੜ ਜਰਾ ਨਾ ਹੋਈ,
ਓਏ ਲੋਕਾਂ ਦਿਆਂ ਪੱਥਰਾਂ ਦੀ। ਸੱਜਣਾਂ ਨੇ ਫੁੱਲ ਮਾਰਿਆ, ਜਦੋਂ ਆਪਦੇ ਤਾਨੇ ਵੀ ਮਾਰਨ। ਦੁਨੀਆ ਗੋਲੀਆਂ ਮਾਰ ਲਵੇ, ਜ਼ਖਮ ਵੱਜ ਜਾਣਗੇ, ਪਰ ਆਪਦਿਆਂ ਦੇ ਤਾਨੇ ਤਲਵਾਰਾਂ ਤੇ ਤੀਰਾਂ ਨਾਲੋਂ ਭੈੜੇ ਹੁੰਦੇ ਆ। ਸੱਜਣਾਂ ਨੇ ਫੁੱਲ ਮਾਰਿਆ, ਮੇਰੀ ਰੂਹ ਅੰਬਰਾਂ ਤੱਕ ਰੋਈ, ਸੱਜਣਾਂ ਨੇ ਫੁੱਲ ਮਾਰਿਆ, ਮੇਰੀ ਰੂਹ ਅੰਬਰਾਂ ਤੱਕ ਰੋਈ, ਸੱਜਣਾਂ ਨੇ ਫੁੱਲ ਮਾਰਿਆ।
ਮੇਰੀ ਰੂਹ ਅੰਬਰਾਂ ਤੱਕ ਰੋਈ, ਸੱਜਣਾਂ ਨੇ ਫੁੱਲ ਮਾਰਿਆ। ਮੇਰੀ ਰੂਹ ਅੰਬਰਾਂ ਤੱਕ ਰੋਈ, ਸੱਜਣਾਂ ਨੇ ਫੁੱਲ ਮਾਰਿਆ।
ਮੇਰੀ ਰੂਹ ਅੰਬਰਾਂ ਤੱਕ ਰੋਈ, ਮੇਰੀ ਰੂਹ ਅੰਬਰਾਂ ਤੱਕ ਰੋਈ, ਸੱਜਣਾਂ ਨੇ ਫੁੱਲ ਮਾਰਿਆ। ਮੇਰੀ ਰੂਹ ਅੰਬਰਾਂ ਤੱਕ ਰੋਈ, ਸੱਜਣਾਂ ਨੇ ਫੁੱਲ ਮਾਰਿਆ।
ਮੇਰੀ ਰੂਹ ਅੰਬਰਾਂ ਤੱਕ ਰੋਈ, ਸੱਜਣਾਂ ਨੇ ਫੁੱਲ ਮਾਰਿਆ। ਮੇਰੀ ਰੂਹ ਅੰਬਰਾਂ ਤੱਕ ਰੋਈ, ਸੱਜਣਾਂ ਨੇ
ਫੁੱਲ ਮਾਰਿਆ। ਵਾਹਿਗੁਰੂ। ਜਦੋਂ ਆਪਦੇ ਜਿਨ੍ਹਾਂ ਨਾਲ ਇੱਕੋ ਥਾਲੀ 'ਚ ਬਹਿ ਕੇ ਖਾਧਾ ਹੋਵੇ, ਜਦੋਂ ਉਹ ਦਗੇ ਕਮਾਉਣ ਤੇ ਫਿਰ ਦੁੱਖ ਇੱਥੇ ਲੱਗਦਾ। ਉਹ ਜਿਹੜਾ ਕਹੀਆਂ ਹੋਈਆਂ ਗੱਲਾਂ ਤੇ ਵੱਜੇ ਹੋਏ ਤਾਨੇ ਨਾ, ਬੰਦੇ ਨੂੰ ਮਰਦੇ ਦਮ ਤੱਕ ਨਹੀਂ ਭੁੱਲਦੇ। ਦੁਨੀਆ ਜੋ ਮਰਜ਼ੀ ਕਰ ਲਵੇ, ਪਰ ਜਦੋਂ ਆਪਦੇ ਕਰਨ ਫਿਰ ਦੁੱਖ ਲੱਗਦਾ। ਕਿਉਂਕਿ ਗੱਲ ਇਸ ਤਰ੍ਹਾਂ ਹੈ, ਸੁਣਿਓ। ਓ ਤੇਰੇ ਫੁੱਲ ਓ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ। ਤਾਨੇ ਜਿਹੜੇ ਆਪਦਿਆਂ ਦੇ। ਓ ਤੇਰੇ ਫੁੱਲ ਓ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ। ਫੁੱਲ ਓ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ।
ਤੇਰੇ ਫੁੱਲ ਵੇ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ।
ਵਾਹ ਵਾਹ।
ਫੁੱਲ ਵੇ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ।
ਤੇਰੇ ਫੁੱਲ ਓ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ। ਫੁੱਲ ਓ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ।
ਤੇਰੇ ਫੁੱਲ ਵੇ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ। ਫੁੱਲ ਵੇ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ।
ਮੇਰੇ ਵੱਜਦੇ ਵਾਂਗ ਤਲਵਾਰਾਂ, ਮੇਰੇ ਵੱਜਦੇ ਵਾਂਗ ਤਲਵਾਰਾਂ।
ਵੱਜਦੇ ਵਾਂਗ ਤਲਵਾਰਾਂ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ।
ਮੇਰੇ ਵੱਜਦੇ ਵਾਂਗ ਤਲਵਾਰਾਂ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ।
ਵੱਜਦੇ ਵਾਂਗ ਤਲਵਾਰਾਂ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ।
ਤੇਰੇ ਫੁੱਲ ਓ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ। ਫੁੱਲ ਓ ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ।
ਸਿਵਲੀਆ ਯਾਰਾ, ਵੇ ਮੇਰੇ ਵੱਜਦੇ ਵਾਂਗ ਤਲਵਾਰਾਂ। ਤੇਰੇ ਫੁੱਲ ਵੇ ਸਿਵਲੀਆ ਯਾਰਾ, ਵੇ ਮੇਰੇ ਵੱਜਦੇ
ਵਾਂਗ ਤਲਵਾਰਾਂ। ਵਾਹਿਗੁਰੂ।